ਪਾਪ ਪੁੰਨ ਦੋਏ ਏਕ ਸਮਾਨ। ਪਾਪ ਤੇ ਪੁੰਨ ਦੋਵੇਂ ਇੱਕੋ ਜਿਹੇ ਨੇ। ਕਿਉਂ? ਅਗਿਆਨ ਵਸ ਹੋ ਕੇ, ਤ੍ਰਿਸ਼ਨਾ ਵਸ ਹੋ ਕੇ, ਲੋਭ ਵਸ ਹੋ ਕੇ ਬੰਦਾ ਪਾਪ ਕਰਦਾ ਹੈ, ਤੇ ਅਗਿਆਨ ਵਸ ਹੋ ਕੇ ਹੀ ਪੁੰਨ ਕਰੇ। ਅਖੰਡ ਪਾਠ ਰਖਾਇਆ ਹੈ ਅਗਿਆਨ ਵਸ ਹੋ ਕੇ, ਲੰਗਰ ਦੀ ਸੇਵਾ ਕਰ ਰਿਹਾ ਹੈ ਤ੍ਰਿਸ਼ਨਾ ਵਸ ਹੋ ਕੇ, ਝਾੜੂ ਦੇ ਰਿਹਾ ਹੈ, ਤੱਪੜ ਝਾੜ ਰਿਹਾ ਹੈ ਲੋਭ ਵਸ ਹੋ ਕੇ। ਤੋ ਜਿਹੜਾ ਕਾਰਨ ਪਾਪ ਦਾ ਹੈ ਉਹੀ ਕਾਰਨ ਪੁੰਨ ਦਾ ਹੈ। ਜਿਸ ਕਾਰਨ ਕਰਕੇ ਪਾਪ ਕਰ ਰਿਹਾ ਹੈ ਉਸੇ ਕਾਰਨ ਕਰਕੇ ਪੁੰਨ ਕਰ ਰਿਹਾ। ਦੋਵਾਂ ਦੇ ਵਿੱਚ ਕਾਰਨ ਤੇ ਇੱਕੋ ਹੈ। ਇਸ ਪੰਕਤੀ ਨੂੰ, ਗੁਰੂ ਗ੍ਰੰਥ ਸਾਹਿਬ ਦੀ ਇਸ ਪੰਕਤੀ ਨੂੰ ਮੈਂ ਤੇ ਸਮਝਦਾ ਹਰ ਸਿੱਖ ਜਗਤ ਨੂੰ ਚੇਤੇ ਕਰਨਾ ਚਾਹੀਦਾ। ਪਾਪ ਪੁੰਨ ਦੋਏ ਏਕ ਸਮਾਨ। ਔਰ ਇਹ ਪੰਕਤੀ ਆਪ ਸੁਣ ਕੇ ਹੈਰਾਨ ਹੋਵੋਗੇ, ਕਬੀਰ ਦੀ ਤੇ ਬੜੀ ਜੁਰਤ ਕੀਤੀ ਇਸਨੇ ਆਖਣ ਲੱਗਿਆ, ਇਹ ਬੋਲ ਕਹਿਣ ਲੱਗਿਆ ਬੜੀ ਜੁਰਤ ਕੀਤੀ ਉਸਨੇ। ਐ ਬੰਦਿਓ, ਪਾਪ ਤੇ ਪਾਪ ਹੈ, ਤੁਹਾਡੇ ਪੁੰਨ ਵੀ ਪਾਪ ਨੇ। ਤੁਹਾਡੇ ਜਿਸ ਪੁੰਨ ਨੇ ਤੁਹਾਡਾ ਹੰਕਾਰ ਵਧਾ ਦਿੱਤਾ, ਪੁੰਨ ਨੇ ਤੁਹਾਡਾ ਗੁਬਾਰ ਵਧਾ ਦਿੱਤਾ, ਪੁੰਨ ਨੇ ਤੁਹਾਡਾ ਤਕੱਬਰ ਵਧਾ ਦਿੱਤਾ, ਤਾਂ ਪੁੰਨ ਪੁੰਨ ਥੋੜੀ ਹੈ। ਇਹ ਤੇ ਤੀਰਥ ਬਰਤਰ ਦਾਨ ਕਰ ਮਨ ਮੇ ਧਰੇ ਗੁਮਾਨ, ਨਾਨਕ ਨੇ ਫਲ ਜਾਤ ਤੇ ਜਿਉ ਕੁੰਚਰ ਇਸਨਾਨ। ਗੱਲ ਤੇ ਖਤਮ ਹੋ ਗਈ, ਕੁਛ ਵੀ ਨਹੀਂ। ਤੋ ਪਾਪ ਤੇ ਪਾਪ ਹੈ, ਪੁੰਨ ਵੀ ਪਾਪ ਹੈ। ਅਗਰ ਅਗਿਆਨ ਵਸ ਹੋ ਕੇ ਹੈ, ਲੋਭ ਵਸ ਹੋ ਕੇ, ਤ੍ਰਿਸ਼ਨਾ ਵਸ ਹੋ ਕੇ, ਬਦਲੇ ਦੀ ਭਾਵਨਾ ਵਸ ਹੋ ਕੇ, ਤਾਂ ਪੁੰਨ ਪੁੰਨ ਨਹੀਂ ਹੈ। ਤੇ ਇਸ ਤਰ੍ਹਾਂ ਦੇ ਪੁੰਨ ਨਾਲ ਪਾਪ ਕਿਸ ਤਰ੍ਹਾਂ ਕੱਟਣਗੇ ਤੇ ਦੁੱਖ ਕਿਸ ਤਰ੍ਹਾਂ ਕੱਟਣਗੇ? ਦੁੱਖ ਦਾ ਕਾਰਨ ਪਾਪ ਦੱਸ ਦਿੱਤਾ ਗਿਆ, ਦੁੱਖ ਦਾ ਬੀਜ ਪਾਪ ਦੱਸ ਦਿੱਤਾ ਗਿਆ। ਪਰ ਹਿੰਦੁਸਤਾਨ ਦਾ, ਭਾਰਤ ਦਾ ਸੰਤ ਇੱਕ ਨਵਾਂ ਸਵਾਲ ਖੜਾ ਕਰਦਾ ਹੈ। ਅਗਰ ਦੁੱਖ ਪਾਪ ਤੋਂ ਪੈਦਾ ਹੁੰਦੇ ਨੇ ਤੇ ਬੰਦਾ ਪਾਪ ਕਰਦਾ ਹੀ ਕਿਉਂ ਹੈ? ਕਿਉਂ ਕਰਦਾ ਹੈ? ਕਿਉਂਕਿ ਕਿਸੇ ਬੰਦੇ ਦੀ ਮੰਗ ਦੁੱਖ ਨਹੀਂ ਹੈ। ਕੋਈ ਬੰਦਾ ਦੁੱਖ ਨਹੀਂ ਚਾਹੁੰਦਾ, ਕੋਈ ਜੀਵ ਦੁੱਖ ਨਹੀਂ ਚਾਹੁੰਦਾ, ਹਰ ਜੀਵ ਦੁੱਖ ਤੋਂ ਭੱਜਦਾ ਹੈ। ਤੇ ਜੇ ਪਾਪ ਤੋਂ ਹੀ ਦੁੱਖ ਪੈਦਾ ਹੁੰਦੇ ਨੇ ਤੇ ਕਿਉਂ ਪਾਪ ਕਰਦਾ ਹੈ? ਯਕੀਨ ਜਾਣੋ, ਇਸ ਦਾ ਜਵਾਬ ਸਮੁੱਚੀ ਈਸਾਈਅਤ ਕੋਲ ਤੇ ਇਸਲਾਮ ਕੋਲ ਨਹੀਂ ਹੈ। ਨਹੀਂ ਤੇ ਗੌਰ ਨਾਲ ਉਹਨਾਂ ਨਾਲ ਗੱਲ ਕਰਕੇ ਵੇਖ ਲੈਣਾ। ਤੇ ਜਿਨ੍ਹਾਂ ਕੋਲ ਜਵਾਬ ਹੈ, ਜਿਸ ਮੇਰੇ ਪਾਤਸ਼ਾਹ ਕੋਲ ਜਵਾਬ ਹੈ, ਉਹਦੇ ਨੇੜੇ ਕਦੀ ਆਏ ਨਹੀਂ, ਉਹਨੂੰ ਸਮਝਣ ਦੀ ਕਦੀ ਕੋਸ਼ਿਸ਼ ਨਹੀਂ ਕੀਤੀ। ਜੇ ਦੁੱਖ ਦਾ ਕਾਰਨ ਪਾਪ ਹੈ ਤੇ ਫਿਰ ਬੰਦਾ ਕਿਉਂ ਪਾਪ ਕਰਦਾ? ਕਿਉਂਕਿ ਬੰਦੇ ਦੀ ਮੰਗ ਦੁੱਖ ਨਹੀਂ ਹੈ, ਬੰਦੇ ਦੀ ਚਾਹਤ ਦੁੱਖ ਨਹੀਂ ਹੈ। ਇਸ ਵਾਸਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਕਥਨ ਅਨੁਸਾਰ ਦੁੱਖ ਦਾ ਬੀਜ ਪਾਪ ਨਹੀਂ ਹੈ, ਪਾਪ ਸ਼ਾਖ ਹੈ। ਜਿਸ ਸ਼ਾਖ ਨੂੰ ਦੁੱਖ ਦਾ ਫਲ ਲੱਗਦਾ ਹੈ, ਬੀਜ ਤੇ ਅਗਿਆਨ ਹੈ, ਮੂਲ ਅਗਿਆਨ ਹੈ, ਸਮਝ ਹੀ ਨਹੀਂ।
ਇਸ ਵਾਸਤੇ ਦਸੋਂ ਗੁਰੂ ਸਾਹਿਬਾਨ ਨੇ ਸਾਨੂੰ ਗਿਆਨ ਦਾ ਪੁਜਾਰੀ ਬਣਾਇਆ, ਸ਼ਬਦ ਦਾ ਪੁਜਾਰੀ ਬਣਾਇਆ, ਵਿਚਾਰ ਦਾ ਪੁਜਾਰੀ ਬਣਾਇਆ। ਸਿੱਖ ਜਗਤ ਵਿਚਾਰ ਦਾ ਪੁਜਾਰੀ ਹੈ, ਸਿੱਖ ਜਗਤ ਗਿਆਨ ਦਾ ਪੁਜਾਰੀ ਹੈ। ਤੇ ਗੁਸਤਾਖੀ ਮਾਫ, ਬਹੁਤ ਵੱਡਾ ਅਗਿਆਨ ਧਾਰਮਿਕ ਜਗਤ ਵਿੱਚ ਦੇਖੀਦਾ ਸਿੱਖ ਜਗਤ ਕੋਲ, ਹੈਰਾਨਗੀ ਹੋ ਜਾਂਦੀ ਹੈ। ਹਾਲਾਂਕਿ ਅਸੀਂ ਗਿਆਨ ਦੇ ਪੁਜਾਰੀ ਹਾਂ, ਨਾ ਮੂਰਤੀ ਦੇ ਪੁਜਾਰੀ, ਨਾ ਤਸਵੀਰ ਦੇ ਪੁਜਾਰੀ, ਨਾ ਦੀਵੇ ਦੇ ਪੁਜਾਰੀ, ਨਾ ਬੁੱਤਾਂ ਦੇ ਪੁਜਾਰੀ, ਨਾ ਵਰਤ ਦੇ ਪੁਜਾਰੀ, ਨਾ ਰੋਜ਼ਿਆਂ ਦੇ ਪੁਜਾਰੀ, ਨਾ ਅਸੀਂ ਚੰਦਰਮਾ ਦੇ ਪੁਜਾਰੀ, ਨਾ ਅਸੀਂ ਸੂਰਜ ਦੇ ਪੁਜਾਰੀ, ਨਾ ਅਸੀਂ ਕਿਸੇ ਗ੍ਰਹਿ ਨਛੱਤਰ ਦੇ ਪੁਜਾਰੀ, ਨਾ ਕਿਸੇ ਸ਼ਗਨ ਦੇ ਪੁਜਾਰੀ, ਨਾ ਕਿਸੇ ਲਗਨ ਦੇ ਪੁਜਾਰੀ। ਸਿਰਫ ਪੁਜਾਰੀ ਹਾਂ ਸ਼ਬਦ ਦੇ, ਵਿਚਾਰ ਦੇ, ਗਿਆਨ ਦੇ। ਤੇ ਗਿਆਨ ਸਾਡੇ ਕੋਲ ਕੋਈ ਨਹੀਂ। ਇੱਥੋਂ ਇੱਕ ਗੱਲ ਸਪਸ਼ਟ ਹੋ ਗਈ ਕਿ ਗਿਆਨ ਦੀ ਸਹੀ ਪੂਜਾ ਨਹੀਂ ਕੀਤੀ। ਤੇ ਤੁਸੀਂ ਆਖੋਗੇ ਗਿਆਨ ਦੀ ਪੂਜਾ ਕੀ ਹੈ? ਕੀ ਪੂਜਾ ਹੈ ਗਿਆਨ ਦੀ? ਮੱਥਾ ਟੇਕ ਲੈਣਾ। ਤੇ ਮੱਥਾ ਟੇਕਣ ਦਾ ਵੀ ਕੁਝ ਮਤਲਬ ਹੈ। ਅਗਰ ਉਹ ਮਤਲਬ ਸਾਹਮਣੇ ਨਹੀਂ ਰੱਖਿਆ ਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਹੁਕਮ ਮੱਥਾ ਟੇਕਣਾ ਸਿਵਾਏ ਪਖੰਡ ਤੋਂ ਹੋਰ ਕੁਝ ਨਹੀਂ ਹੈ। ਸੀਸ ਨਿਵਾਈਏ ਕਿਆ ਥੀਏ ਜਾਂ ਹਿਰਦੇ ਕੁਸੁੱਦੇ ਜਾ। ਤੇਰਾ ਮਸਤਕ ਝੁਕਿਆ, ਤੇ ਮਸਤਕ ਝੁਕਣ ਦਾ ਮਤਲਬ ਹੈ ਕਿ ਐ ਗੁਰੂ ਤੇਰੀ ਹਰ ਗੱਲ ਮੈਨੂੰ ਕਬੂਲ ਪ੍ਰਵਾਨ, ਤੇਰੇ ਵਿਚਾਰ ਮੈਨੂੰ ਕਬੂਲ ਪ੍ਰਵਾਨ। ਤੇ ਮੱਥਾ ਝੁਕਾ ਕੇ ਵੀ ਤੂੰ ਗੱਲ ਕਬੂਲ ਨਹੀਂ ਕੀਤੀ, ਬੜਾ ਵੱਡਾ ਧੋਖਾ, ਬੜਾ ਵੱਡਾ ਧੋਖਾ ਹੈ। ਸਿਰ ਝੁਕਾ ਕੇ ਵੀ ਤੂੰ ਗੱਲ ਤਸਲੀਮ ਨਹੀਂ ਕੀਤੀ। ਔਰ ਗਜ਼ਬ ਦੀ ਗੱਲ ਹੈ, ਧੋਖਾ ਇੱਕ ਦਫਾ ਦੇਵੇਂ, ਦੋ ਦਫਾ ਦੇਵੇਂ, ਰੋਜ਼ ਦੇਣਾ। ਔਰ ਗਜ਼ਬ ਦੀ ਗੱਲ ਹੈ, ਧੋਖਾ ਵੀ ਤੂੰ ਗੁਰੂ ਨੂੰ ਦੇਣਾ, ਤੇ ਗੁਰੂ ਤੇਰੇ ਧੋਖੇ 'ਚ ਨਹੀਂ ਆਉਣ ਲੱਗਾ। ਉਹਨੂੰ ਪਤਾ ਹੈ ਇਹ ਨਹੀਂ ਝੁਕਿਆ, ਇਹ ਬੰਦਾ ਨਹੀਂ ਝੁਕਿਆ। ਤੇ ਕਹਿ ਦਈਏ ਨਹੀਂ ਬਾਬਾ ਜੀ ਝੁਕੇ ਨੇ। ਸਾਹਿਬ ਕਹਿੰਦੇ ਸੀਸ ਨਿਵਾਈਏ ਕਿਆ ਥੀਏ ਜਾਂ ਹਿਰਦੇ ਕੁਸੁੱਦੇ ਜਾ। ਇਹਦਾ ਹਿਰਦਾ ਨਹੀਂ ਝੁਕਿਆ, ਇਹ ਅੰਦਰੋਂ ਨਹੀਂ ਝੁਕਿਆ, ਮੇਰੀ ਗੱਲ ਅੰਦਰੋਂ ਕਬੂਲ ਨਹੀਂ ਇਸ ਨੂੰ, ਇਹਨੇ ਸਿਰਫ ਮਸਤਕ ਝੁਕਾਇਆ, ਸਿਰਫ ਸਿਰ ਝੁਕਾਇਆ। ਤੇ ਮੈਂ ਹੋਰ ਅਰਜ਼ ਕਰਾਂ, ਜੋ ਕੰਮ ਦਿਲੋਂ ਨਹੀਂ ਉਸ ਨੂੰ ਗੁਰਦੇਵ ਨੇ ਕਬੂਲ ਨਹੀਂ ਕੀਤਾ। ਜਿਨ ਮਨ ਹੋਰ ਮੁਖ ਹੋਰ ਸੇ ਕਾਂਡੇ ਕੱਚੇ ਆ, ਉਹ ਤੇ ਕੱਚੇ ਨੇ, ਕੁਛ ਵੀ ਨਹੀਂ ਹੈ। ਝੁਕਿਆ ਕੌਣ ਹੈ? ਜਿਹਨੇ ਕਬੂਲ ਕਰ ਲਈ ਗੁਰੂ ਦੀ ਹਰ ਗੱਲ, ਤਸਲੀਮ ਪ੍ਰਵਾਨ, ਹਰ ਗੱਲ ਕਬੂਲ। ਤੇ ਹੁਣ ਗੱਲ ਨੂੰ ਪਹਿਲੇ ਸਮਝ। ਮੈਂ ਤੇ ਆਮ ਦੇਖਦਾ ਹੁਣ ਜਿਸ ਬੰਦੇ ਦੀ ਬੋਲੀ ਨਾ ਨਾ ਆਉਂਦੀ ਹੋਵੇ, ਜਿਸ ਬੰਦੇ ਦੀ ਬੋਲੀ ਉਹਨੂੰ ਬੰਦਾ ਸਮਝਾ ਨਹੀਂ ਸਕਦਾ ਤੇ ਉਹਦੇ ਕੋਲੋਂ ਸਮਝ ਵੀ ਨਹੀਂ ਸਕਦਾ। ਇਹ ਤੇ ਹਕੀਕਤ ਹੈ ਨਾ, ਇਹ ਤੇ ਬਹੁਤ ਵੱਡੀ ਗੱਲ ਹੈ। ਤੋ ਗੁਰੂ ਦੀ ਵੀ ਇੱਕ ਬੋਲੀ ਹੈ ਤੇ ਰੱਬ ਦੀ ਵੀ ਇੱਕ ਬੋਲੀ ਹੈ, ਉਹ ਸਮਝਣੀ ਪਏਗੀ, ਸਮਝਾਣੀ ਪਏਗੀ। ਤੁਸੀਂ ਆਖੋਗੇ ਰੱਬ ਦੀ ਕੀ ਭਾਸ਼ਾ ਹੈ, ਰੱਬ ਦੀ ਵੀ ਕੋਈ ਬੋਲੀ ਹੈ? ਇਹ ਗੱਲ ਵੱਖਰੀ ਹੈ ਕਿ ਹਿੰਦੁਸਤਾਨ ਦਾ ਬ੍ਰਾਹਮਣ ਕਹਿੰਦਾ ਰੱਬ ਸੰਸਕ੍ਰਿਤ ਦੇ ਵਿੱਚ ਬੋਲਦਾ ਹੈ, ਸੰਸਕ੍ਰਿਤ ਦੇਵ ਬਾਣੀ ਹੈ, ਉਹ ਇੰਝ ਕਹਿੰਦੇ ਨੇ। ਸੰਸਕ੍ਰਿਤ ਦੇਵਤਿਆਂ ਦੀ ਭਾਸ਼ਾ ਹੈ, ਸੰਸਕ੍ਰਿਤ ਰੱਬ ਦੀ ਭਾਸ਼ਾ ਹੈ।
ਤੇ ਮੈਂ ਸੂਫੀਆਂ ਤੋਂ ਇਹ ਸੁਣਿਆ, ਉਹ ਕਹਿੰਦੇ ਨੇ ਪਰਸ਼ੀਅਨ ਖੁਦਾ ਦੀ ਭਾਸ਼ਾ ਹੈ, ਖੁਦਾ ਬੋਲਦਾ ਹੈ, ਕਿਉਂਕਿ ਜਿਤਨਾ ਸੂਫੀ ਕਲਾਮ ਹੈ ਪਰਸ਼ੀਅਨ ਦੇ ਚ। ਔਰ ਇਸੇ ਢੰਗ ਨਾਲ ਇਹ ਜਿਹੜੇ ਅਰਬ ਦੇ ਵਾਸੀ ਨੇ ਕਹਿੰਦੇ ਨੇ ਖੁਦਾ ਤੋਂ ਜਿਹੜਾ ਅਲਹਾਮ ਹੋਇਆ ਨਾ ਮੁਹੰਮਦ ਸਾਹਿਬ ਨੂੰ, ਕੁਰਾਨ ਨਾਜ਼ਲ ਹੋਈ ਹੈ, ਇਹ ਚੂੰਕਿ ਅਰਬੀ ਦੇ ਚ ਹੋਈ ਹੈ, ਖੁਦਾ ਅਰਬੀ ਦੇ ਚ ਬੋਲਦਾ। ਪਰ ਕੌਣ ਦੱਸੇ ਉਹ ਗਿਆਨ ਤੇ ਖੁਦਾ ਦਾ ਹੈ ਤੇ ਅੱਖਰ ਜਿਹੜੇ ਨੇ, ਭਾਸ਼ਾ ਜਿਹੜੀ ਉਹ ਤੇ ਮੁਹੰਮਦ ਸਾਹਿਬ ਦੀ। ਦਰਅਸਲ ਗਿਆਨ ਪਰਮਾਤਮਾ ਦਾ ਹੁੰਦਾ ਹੈ, ਭਾਂਡੇ ਉਸ ਅਵਤਾਰੀ ਪੁਰਸ਼ ਦੇ ਹੁੰਦੇ ਨੇ ਜਿਹਦੇ 'ਚ ਉਹ ਪਾ ਕੇ ਜਗਤ ਨੂੰ ਦਿੰਦਾ ਹੈ। ਖੈਰ, ਇਸ ਤਰ੍ਹਾਂ ਦੇ ਦਾਅਵੇ ਨੇ ਭਾਸ਼ਾ ਬਾਰੇ। ਤੋ ਸਾਹਿਬ ਕਹਿੰਦੇ ਨੇ ਸਾਚਾ ਸਾਹਿਬ ਸਾਚ ਨਾਏ ਭਾਖਿਆ ਭਾਉ ਅਪਾਰ। ਭਾਉ ਕਹਿੰਦੇ ਨੇ ਪਿਆਰ ਨੂੰ, ਰੱਬ ਦੀ ਬੋਲੀ ਪਿਆਰ ਹੈ। ਤੂੰ ਬੜਾ ਦਾਨ ਦਿੱਤਾ ਹੈ, ਸੰਬੰਧ ਨਹੀਂ ਜੁੜੇਗਾ। ਤੂੰ ਮਹਾਨ ਪੰਡਿਤ ਹੈ, ਸੰਬੰਧ ਨਹੀਂ ਜੁੜੇਗਾ। ਬੜੀ ਸੇਵਾ ਕੀਤੀ ਹੈ, ਸੰਬੰਧ ਨਹੀਂ ਜੁੜੇਗਾ। ਬਾਰ-ਬਾਰ ਸੌ ਦਫਾ ਸਿਰ ਝੁਕਾਇਆ ਹੈ, ਸੰਬੰਧ ਨਹੀਂ ਜੁਟੇ ਜੁੜੇਗਾ ਜਿੰਨੇ ਚਿਰ ਤੱਕ ਅੰਦਰ ਕੋਈ ਪਿਆਰ ਦੀ ਖਿੱਚ ਨਹੀਂ। ਪਿਆਰ ਨਾਲ ਸੰਬੰਧ ਜੁੜ ਜਾਏਗਾ। ਤੇ ਉਹ ਪਿਆਰ ਦੀ ਭਾਸ਼ਾ ਸਮਝਦਾ ਹੈ। ਰੰਚਕ ਮਾਤਰ ਜੇ ਤੇਰੇ ਅੰਦਰ ਪਿਆਰ ਪੈਦਾ ਹੋ ਗਿਆ, ਉਹ ਸਮਝਦਾ ਹੈ, ਉਹ ਜਾਣਦਾ ਹੈ। ਈਰਾਨ ਦਾ ਇੱਕ ਪ੍ਰਸਿੱਧ ਸੰਤ ਕਹਿੰਦਾ ਹੈ, ਹਜ਼ਾਰ ਸਾਲ ਇਬਾਦਤ ਕੁਨਦ ਨਮਾਜ਼ੀ ਨੇਸਤ। ਤੂੰ ਹਜ਼ਾਰਾਂ ਸਾਲ ਤੱਕ ਨਮਾਜ਼ ਪੜ੍ਹ, ਇਬਾਦਤ ਕਰ, ਤੂੰ ਭਗਤ ਨਹੀਂ ਹੈ, ਨਮਾਜ਼ੀ ਨਹੀਂ ਹੈ। ਕਿਉਂ? ਹਜ਼ਾਰ ਸਾਲ ਇਬਾਦਤ ਕੁਨਦ ਨਮਾਜ਼ੀ ਨੇਸਤ, ਕਸੇ ਕੋ ਇਸ਼ਕ ਨਦਾਰਦ ਖੁਦਾ ਰਾਜ਼ੀ ਨੇਸਤ। ਅਗਰ ਇਸ਼ਕ ਨਹੀਂ ਪੈਦਾ ਹੋਇਆ ਤੇ ਸਮਝ ਲੈ ਰੱਬ ਰਾਜ਼ੀ ਕੋਈ ਨਹੀਂ, ਖੁਦਾ ਰਾਜ਼ੀ ਕੋਈ ਨਹੀਂ। ਇਹ ਉਸ ਦੀ ਭਾਸ਼ਾ ਹੈ, ਉਹ ਸਮਝਦਾ ਹੈ, ਉਹ ਜਾਣਦਾ ਹੈ। ਤੋ ਖੈਰ ਮੁਖਤਸਰ ਮੈਂ ਅਰਜ਼ ਕਰਾਂ, ਪੂਰਨ ਪੁਰਖ ਦਾ ਪਹਿਲਾ ਲੱਛਣ ਕਿ ਉਹਦਾ ਪ੍ਰਮਾਤਮਾ ਦੇ ਨਾਮ ਦੇ ਚ ਧਿਆਨ ਹੈ। ਤੇ ਤੁਸੀਂ ਆਖੋਗੇ ਨਾਮ ਦੇ ਚ ਧਿਆਨ ਕਿਸ ਤਰ੍ਹਾਂ? ਉਹਦੀ ਰਸਨਾ ਤੇ ਮੰਤਰ ਹੋਵੇਗਾ, ਉਹਦੇ ਚ ਉਸਦਾ ਧਿਆਨ ਹੋਵੇਗਾ। ਵਾਹਿਗੁਰੂ ਵਾਹਿਗੁਰੂ ਇੰਜ ਉਚਾਰਨ ਤੇ ਇਹਦੇ ਚ ਉਸਦਾ ਧਿਆਨ ਹੋਵੇਗਾ। ਤੁਸੀਂ ਆਖੋਗੇ ਇਹਦੇ ਚ ਧਿਆਨ? ਧਿਆਨ ਕਿਸੇ ਰੰਗ ਦੇ ਚ ਹੁੰਦਾ ਹੈ, ਰੂਪ ਦੇ ਚ ਹੁੰਦਾ ਹੈ, ਮੂਰਤੀ ਚ ਹੁੰਦਾ ਹੈ, ਤਸਵੀਰ ਚ ਹੁੰਦਾ ਹੈ। ਇਹਦੇ ਚ ਕਿਸ ਤਰ੍ਹਾਂ ਧਿਆਨ ਜੋੜੀਏ? ਵਾਹਿਗੁਰੂ ਵਾਹਿਗੁਰੂ, ਇਹਦੇ ਚ ਕਿਸ ਤਰ੍ਹਾਂ ਧਿਆਨ ਜੋੜੀਏ? ਇਹਨੂੰ ਸੁਣਨਾ ਹੈ, ਬਸ ਸੁਣਨਾ ਹੀ ਧਿਆਨ ਹੈ, ਔਰ ਕੋਈ ਧਿਆਨ ਨਹੀਂ। ਇਹ ਧਿਆਨ ਸਾਧਨਾ ਹੈ। ਤੇ ਤੁਸੀਂ ਆਖੋਗੇ ਸੁਣਨਾ ਹੀ ਧਿਆਨ ਹੈ, ਸੁਣਨਾ ਹੀ ਧਿਆਨ ਹੈ। ਸੁਣ ਹੀ ਤਾਂ ਸਕੋਗੇ ਜੇ ਧਿਆਨ ਹੈ, ਵਰਨਾ ਸੁਣ ਵੀ ਨਹੀਂ ਸਕੋਗੇ। ਇੱਕ ਬੰਦਾ ਉੱਚੀ ਉੱਚੀ ਬੋਲ ਰਿਹਾ ਹੁੰਦਾ ਹੈ, ਦੂਸਰਾ ਸੁਣ ਰਿਹਾ ਹੁੰਦਾ ਹੈ, ਤੇ ਸੁਣਨ ਵਾਲਾ ਅਚਨਚੇਤ ਕਹਿੰਦਾ ਮਿੱਤਰਾ ਗੱਲ ਫਿਰ ਆਖ, ਮੈਂ ਨਹੀਂ ਸੁਣੀ। ਤੂੰ ਕਿਉਂ ਨਹੀਂ ਸੁਣੀ? ਕਹਿੰਦਾ ਮੇਰਾ ਧਿਆਨ ਕਿਸੇ ਹੋਰ ਪਾਸੇ ਚਲਾ ਗਿਆ। ਸੁਣਨਾ ਤੇ ਧਿਆਨ ਨੇ, ਔਰ ਕਿਸ ਨੇ ਸੁਣਨਾ?
ਇਸ ਵਾਸਤੇ ਸਤਿਗੁਰ ਕਹਿੰਦੇ ਨੇ ਪਹਿਲਾ ਲੱਛਣ ਉਸ ਦਾ ਇਹ ਹੈ ਕਿ ਉਹ ਐਵੇਂ ਰਾਮ ਰਾਮ ਨਹੀਂ ਆਖੇਗਾ, ਐਵੇਂ ਵਾਹਿਗੁਰੂ ਵਾਹਿਗੁਰੂ ਨਹੀਂ ਆਖੇਗਾ, ਐਵੇਂ ਅੱਲਾ ਅੱਲਾ ਨਹੀਂ ਆਖੇਗਾ। ਜਦ ਅੱਲਾ ਆਖੇਗਾ ਤੇ ਉਹਦੇ ਚ ਉਸਦਾ ਧਿਆਨ ਹੋਵੇਗਾ, ਰਾਮ ਆਖੇਗਾ ਉਹਦੇ ਚ ਉਸਦਾ ਧਿਆਨ ਹੋਵੇਗਾ, ਵਾਹਿਗੁਰੂ ਆਖੇਗਾ ਉਹਦੇ ਚ ਉਸਦਾ ਧਿਆਨ ਹੋਵੇਗਾ। ਤੇ ਮੈਂ ਅਰਜ਼ ਕਰਾਂ, ਗੁਰੂ ਗ੍ਰੰਥ ਸਾਹਿਬ ਨੇ ਕਿਸੇ ਇੱਕ ਮੰਤਰ ਵਾਸਤੇ ਹੁਕਮਨ ਐਸਾ ਨਹੀਂ ਆਖਿਆ ਕਿ ਤੂੰ ਇਹੀ ਜਪਣਾ। ਅਗਰ ਇਹੀ ਕਹਿ ਦਿੰਦੇ ਤੇ ਗੁਰੂ ਗ੍ਰੰਥ ਸਾਹਿਬ ਦੁਨੀਆ ਦੇ ਸਾਂਝੇ ਗੁਰੂ ਨਹੀਂ ਰਹਿਣੇ ਸਨ। ਮੈਨੂੰ ਕੋਈ ਨਹੀਂ ਪਤਾ, ਮੈਂ ਨਹੀਂ ਜਾਣਦਾ, ਤੇਰਾ ਕੋਈ ਨਾਮ ਨਹੀਂ। ਜਿਹੜੀ ਜਿਹੜੀ ਸਿਫਤ ਤੇਰੀ ਸਾਹਮਣੇ ਆਈ ਨਾਮ ਰੱਖਦੇ ਗਏ। ਇਸ ਵਾਸਤੇ ਜਾਪ ਸਾਹਿਬ ਦੇ ਉੱਤੇ ਅਨੇਕਾਂ ਨਾਮ ਨੇ। ਨਮੋ ਸੂਰਜ ਸੂਰਜੇ, ਨਮੋ ਚੰਦਰ ਚੰਦਰੇ, ਨਮੋ ਰਾਜ ਰਾਜੇ, ਨਮੋ ਇੰਦਰੇ ਇੰਦਰੇ, ਨਮੋ ਅੰਧਕਾਰੇ, ਨਮੋ ਤੇਜ ਤੇਜੇ। ਅਨੰਤ ਇਹ ਸਾਰੇ ਨਾਮ ਨੇ। ਅਨੰਤ ਨਾਮ ਗਾਏ ਹੋਂ ਪਰਮ ਪੁਰਖ ਪਾਏ ਹੋਂ, ਤੇਰੇ ਅਨੇਕਾਂ ਨਾਮ ਨੇ। ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਵਾਕ, ਬਲਹਾਰੇ ਜਾਉ ਜੇਤੇ ਤੇਰੇ ਨਾਮ ਹੈ, ਅਸੀਂ ਤੇਰੇ ਹਰ ਨਾਮ ਤੋਂ ਸਦਕੇ ਜਾਂਦੇ। ਖੈਰ ਇਸ ਵਕਤ ਇਹ ਪ੍ਰਕਰਨ ਨਹੀਂ ਮੇਰਾ। ਨਾਮ ਪਰਮਾਤਮਾ ਦਾ ਰਸਨਾ ਤੇ ਹੋਵੇਗਾ ਤੇ ਉਹਦੇ ਚ ਪੂਰਨ ਧਿਆਨ ਹੋਵੇਗਾ। ਇਹ ਪੂਰਨ ਪੁਰਖ ਦਾ ਪਹਿਲਾ ਲੱਛਣ। ਮੰਤਰੰ ਰਾਮ ਰਾਮ ਨਾਮੰ ਧਿਆਨੰ ਸਰਬਤਰ ਪੂਰਨੇ। ਦੂਸਰਾ ਲੱਛਣ ਉਸ ਦਾ ਕੀ ਹੋਵੇਗਾ? ਗਿਆਨੰ ਸਮ ਦੁੱਖ ਸੁਖੰ ਜੁਗਤ ਨਿਰਮਲ ਨਿਰਵੈਰਣੇ। ਉਹਦੇ ਕੋਲ ਦੂਜਾ ਲੱਛਣ ਇਹ ਹੋਵੇਗਾ ਕਿ ਉਸ ਵਾਸਤੇ ਦੁੱਖ ਤੇ ਸੁੱਖ ਇੱਕ ਸਮਾਨ, ਰੰਚਕ ਮਾਤਰ ਵੀ ਫਰਕ ਨਹੀਂ। ਜੋ ਇੱਜ਼ਤ ਹੈ, ਜੋ ਬੇਇੱਜ਼ਤੀ ਹੈ, ਕੋਈ ਫਰਕ ਨਹੀਂ। ਉਹਨੂੰ ਇੱਕ ਗੱਲ ਦੀ ਸਮਝ ਆ ਜਾਂਦੀ ਹੈ ਕਿ ਕੱਲਾ ਕੁਝ ਵੀ ਨਹੀਂ, ਜਨਮ ਮਰਨ ਦੇ ਨਾਲ ਜੁੜਿਆ ਹੋਇਆ ਹੈ, ਤੰਦਰੁਸਤੀ ਬਿਮਾਰੀਆਂ ਨਾਲ ਜੁੜੀ ਹੋਈ ਹੈ, ਹਾਸੇ ਰੋਣੇ ਨਾਲ ਜੁੜੇ ਹੋਏ ਨੇ, ਇੱਜ਼ਤ ਬੇਇੱਜ਼ਤੀ ਨਾਲ ਜੁੜੀ ਹੋਈ ਹੈ, ਨਫੇ ਨੁਕਸਾਨ ਨਾਲ ਜੁੜੇ ਹੋਏ ਨੇ, ਦਿਨ ਰਾਤ ਨਾਲ ਜੁੜਿਆ ਹੋਇਆ ਹੈ। ਬਗੌਰ ਉਸ ਨੂੰ ਦਿਸ ਪੈਂਦਾ ਹੈ, ਕੱਲਾ ਕੁਝ ਵੀ ਨਹੀਂ ਇਸ ਜਗ੍ਹਾ।